ਆਹੋ, ਤੇ ਵੱਢਣ ਵਾਲੀ ਹੋਈ ਆ। ਦੇਖਣ ਹੀ ਨਹੀਂ ਆਉਂਦੇ ਯਾਰ, ਪਤਾ ਨਹੀਂ ਕੀ ਗੱਲ। ਅੱਗੇ ਸੱਤਾ ਸੀਗਾ, ਉਹ ਗੇੜਾ ਗੂੜਾ ਮਾਰ ਜਾਂਦੇ, ਭਈਏ ਤਾਂ ਆਉਂਦੇ ਹੀ ਨਹੀਂ ਦੇਖਣ। ਇੱਥੋਂ ਬਟਨ ਜਿਹੇ ਸਾਲੇ ਨੱਪ ਕੇ ਇੱਥੇ ਹੀ ਮੁੜ ਜਾਂਦੇ।
ਸੱਤਾ ਕਰਦਾ ਹੁੰਦਾ ਸੀ ਰੀਝ ਨਾਲ ਕੰਮ।
ਹੂੰ, ਸੱਤਾ ਹਟ ਗਿਆ ਨਾ।
ਹੋਰ ਉਹਦੇ ਤਾਂ ਹੀ ਹੁੰਦਾ ਸੀ ਭਈਏ ਹੀ ਜਾਂਦੇ ਸਾਹ।
ਪੱਠੇ ਵੀ ਉੱਗ ਪਏ ਮਿੱਤਰਾ, ਇਹਨਾਂ ਨੂੰ ਵੀ ਪਾਣੀ ਲਾਉਣਾ ਯਾਰ। ਕੱਲ੍ਹ ਨੂੰ ਲਾਉਂਗਾ ਪਾਣੀ ਇਹਨਾਂ ਨੂੰ ਇੱਕ ਵਾਰੀ।
ਪਾਣੀ ਹਵਾ ਨਾਲ ਇੱਧਰ ਨੂੰ ਜਾਈ ਜਾਂਦਾ।
ਹੈਂ?
ਹਵਾ ਨਾਲ ਇੱਧਰ ਨੂੰ ਆਈ ਜਾਂਦਾ ਵਾਪਸ।
ਬਾ ਬੰਦ ਓਏ। ਆਹ ਪਹਿਲਾਂ ਚੱਕ ਕੇ ਆਹੀ ਰੱਖੀ। ਹਾਂ, ਹੁਣ ਚੱਕ ਆਹ। ਆ ਕਹੀ ਵੀ ਯਾਰ, ਇਹਦਾ ਨਾ ਉਹ ਨਿਕਲ ਗਿਆ ਭੈਣ ਚੋਦ। ਇਹ ਵੀ ਬਣਵਾ ਕੇ ਲਿਆਉਂਦੇ ਆ। ਬਣ ਗਈ ਠੀਕ ਆ, ਨਹੀਂ ਤਾਂ ਫਿਰ ਨਵੀਂ ਜੈ ਲਿਆਵਾਂਗੇ। 400 ਦੀ ਆਉਣੀ ਆ। ਇਹ ਵੀ 400 ਦੀ ਲਿਆਂਦੀ ਸੀ। ਸਟੀਲ ਦੀ ਤਾਂ ਲਿਆਂਦੀ ਸੀ ਵੀ ਭੈਣ ਚੋ ਜੰਗਾਲ ਨਹੀਂ ਲੱਗਦਾ ਇਹਨੂੰ। ਜੰਗਾਲ ਤਾਂ ਲੱਗਦਾ ਨਹੀਂ ਗਾ ਇਹਨੂੰ ਦਿਲ। ਆ ਬੁੜੀਆਂ ਗੋਹਾ ਉਵੇਂ ਹੀ ਧੋਂਦੀਆਂ ਨਹੀਂ ਚੰਗੀ ਤਰ੍ਹਾਂ ਭੈਣ ਚੋ। ਹੁਣ ਚੱਲ ਇਹ ਗੋਹੇ ਨੂੰ ਰੱਖ ਲੈਣਗੇ, ਦੂਜੀ ਲਿਆਉਂਗਾ ਨਵੀਂ ਕਹੀ ਇੱਕ ਹੋਰ।
ਸਾਲੀ ਮਿੱਟੀ ਨਹੀਂ ਇੱਥੇ ਤਾਂ ਚੜ੍ਹ।
ਇੱਥੋਂ ਚੱਕ ਕੇ ਲਾ ਦੀਪੂ ਵਿੱਚੋਂ ਓਏ, ਗਿੱਲੀ ਜਿਹੀ। ਹਾਂ, ਲਾ ਇੱਥੇ ਮੋਹਰੇ ਮੋਹਰੇ ਜਿਹੇ ਲਾ ਦੀਪੂ, ਉੱਤੋਂ ਨਾ ਨੱਪ, ਉਧਰੋਂ ਪੋਚਾ ਮਾਰੀਦਾ ਹੁੰਦਾ ਪਰਲੀ ਸਾਈਡੋਂ। ਹਾਂ, ਇੱਧਰ ਰੱਖ ਟੱਪਾ ਪਹਿਲਾਂ ਆਪਦੇ ਪੈਰ ਕੋਲੇ। ਕਹੀ ਵੀ ਆਪਣੀ ਉੱਦਾਂ ਦੀ ਹੈ। ਇਹ ਵੀ ਕਿਹਦੇ ਵਰਗੀ ਹੋਈ ਪਈ ਹੈ? ਮੰਗੇ ਵਰਗੀ। ਮੰਗਾ ਰਾਤ, ਉਹ ਮੰਗੇ ਦੀ ਆਈਡੀ ਕਿਹੜੀ ਆ?
ਮੰਗਾ ਇੰਸਟਾ ਚਲਾਉਂਦਾ ਹੀ ਨਹੀਂ ਹੁਣ।
ਨਹੀਂ ਨਹੀਂ, ਰਾਤ ਕਰੀ ਜਾਵੇ, ਮੈਂ ਸਾਈਕਲ ਵਾਲੀ ਪਾਈ ਆ। ਹੈ ਓਏ।
ਚਲਾ ਦੇਵਾਂ ਮੋਟਰ?
ਚਲਾ ਦੇ। ਧੱਕੇ ਨਾਲ ਚਲਾਈ। ਚੱਲ ਬਸ। ਇਹ ਚੱਲ।
ਤੇ ਉਹ ਤਾਂ ਕਹਿੰਦਾ ਮੈਂ ਵੀਡੀਓ ਪਾਈ ਆ ਸਾਈਕਲ ਵਾਲੀ, ਕਹਿੰਦਾ ਬਹੁਤ ਵਧੀਆ ਬਣੀ ਆ।
ਪਤਾ ਨਹੀਂ ਫਿਰ ਕੀਤੇ ਪਾ ਦਿੱਤੀ।
ਪਤਾ ਨਹੀਂ Sandeep ਨੂੰ ਪਤਾ ਆਈਡੀ ਦਾ ਮੇਰੇ ਦਾ। ਇਹਦੀ ਆਈਡੀ YouTube ਤੇ ਬਣਾਉਣੀ ਪੈਂਦੀ ਹੈ। YouTube ਤਾਂ ਹਰੇਕ ਦੇ ਚੱਲ ਪੈਂਦਾ, ਕਿਉਂ ਵੀ ਇੱਦਾਂ ਦਾ ਜਿਹੜੀ ਆਈਡੀ ਬਣਾਉਣੀ ਆ ਨਾ।
ਕੋਈ ਤਾਂ ਪਹਿਲਾਂ ਨਹੀਂ।
ਮੰਗਿਆ ਭਰਾਵਾ, ਤੇਰੀ ਕੋਈ ਵੀਡੀਓ ਨਹੀਂ ਆਈ, ਠੀਕ ਆ। ਹਾਂ ਭਰਾਵਾ, ਚਾਰ ਫੋਨ।